ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਗਾਜਰਾਂ ਵਾਲੀ ਖੀਰ। ਗਜਰੇਲਾ ਤੁਸੀਂ ਬਹੁਤ ਵਾਰੀ ਖਾਧਾ ਹੋਊਗਾ, ਪਰ ਤੁਸੀਂ ਇੱਕ ਵਾਰ ਗਾਜਰਾਂ ਵਾਲੀ ਖੀਰ ਬਣਾ ਕੇ ਜ਼ਰੂਰ ਦੇਖਣਾ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਜੇਕਰ ਤੁਸੀਂ ਕਦੇ ਨਹੀਂ ਬਣਾਈ ਤਾਂ ਤੁਸੀਂ ਜ਼ਰੂਰ ਟਰਾਈ ਕਰਨਾ ਜੀ। ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਇੱਥੇ ਆਪਾਂ ਖੀਰ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਇੱਥੇ ਆਪਾਂ ਨੇ ਖੀਰ ਬਣਾਉਣ ਦੇ ਲਈ 1.5 ਕਿਲੋ ਦੁੱਧ ਲਿਆ ਹੈ। ਦੁੱਧ ਆਪਾਂ ਪਤੀਲੇ ਦੇ ਵਿੱਚ ਪਾ ਕੇ ਇਹਨੂੰ ਗਰਮ ਹੋਣ ਦੇ ਲਈ ਰੱਖ ਦਾਂਗੇ। ਇਸੇ ਭਾਂਡੇ ਦੇ ਵਿੱਚ ਨਾ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਕਚੱਲ ਕੇ ਇਦਾਂ ਭਾਂਡੇ ਨੂੰ ਇਹਦੇ ਵਿੱਚ ਹੀ ਪਾ ਦਾਂਗੇ। ਖੀਰ ਵਿੱਚ ਪਾਉਣ ਦੇ ਲਈ ਆਪਾਂ ਚਾਵਲ ਲਏ ਨੇ ਜੀ। ਚਾਵਲ ਆਪਾਂ ਛੋਟੀ ਕਟੋਰੀ ਲੈਣੀ ਹੈ। 1.5 ਕਿਲੋ ਦੁੱਧ ਦੇ ਵਿੱਚ ਇੰਨੇ ਕੁ ਚਾਵਲ ਬਹੁਤ ਹੋਣਗੇ। ਇਹਨਾਂ ਚਾਵਲਾਂ ਨੂੰ ਹੁਣ ਆਪਾਂ ਕਈ ਪਾਣੀਆਂ 'ਚ ਧੋ ਲਾਂਗੇ। ਦੇਖੋ, ਇੱਥੇ ਤੁਸੀਂ ਬਾਸਮਤੀ ਚਾਵਲ ਵੀ ਲੈ ਸਕਦੇ ਹੋ, ਆਪਾਂ ਇੱਥੇ ਨਾਰਮਲ ਚਾਵਲ ਲਏ ਨੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋਵਾਂਗੇ। ਬਿਲਕੁਲ ਸਹੀ ਨਾਪ ਦੇ ਨਾਲ ਆਪਾਂ ਤੁਹਾਨੂੰ ਬਣਾਉਣੇ ਦੱਸਾਂਗੇ ਜੀ। ਇਹ ਛੋਟੀ ਕਟੋਰੀ ਹੈ, ਤੁਸੀਂ ਦੇਖ ਸਕਦੇ ਹੋ। ਜ਼ਿਆਦਾ ਚਾਵਲ ਨਹੀਂ ਲੈਣੇ, ਚਾਵਲ ਨਾ ਫਿਰ ਫੁੱਲ ਜਾਂਦੇ ਆ, ਫਿਰ ਖੀਰ ਜ਼ਿਆਦਾ ਹੀ ਗਾੜੀ ਹੋ ਜਾਂਦੀ ਹੈ ਜੀ। ਇੱਧਰ ਚਾਵਲ ਆਪਾਂ ਨੇ ਧੋ ਲਏ ਆ, ਹੁਣ ਚਾਵਲਾਂ ਨੂੰ ਆਪਾਂ ਦੁੱਧ ਵਿੱਚ ਐਡ ਕਰ ਦੇਵਾਂਗੇ। ਤੁਹਾਨੂੰ ਇੱਥੇ ਲੱਗਦਾ ਹੋਊਗਾ ਕਿ ਚਾਵਲ ਬਹੁਤ ਘੱਟ ਹੈ, ਪਰ ਨਹੀਂ, ਇਹ ਬਿਲਕੁਲ ਠੀਕ ਹੈ ਜੀ। ਇੰਨੇ ਹੀ ਬਹੁਤ ਹੁੰਦੇ ਆ ਚਾਵਲ। ਜੇ ਆਪਾਂ ਜ਼ਿਆਦਾ ਪਾ ਲੈਂਦੇ ਨਾ, ਫਿਰ ਉਈਓ ਗਾੜੀ ਜਿਹੀ ਬਣ ਜਾਂਦੀ ਆ ਤੇ ਖੀਰ ਬਹੁਤ ਹੀ ਜ਼ਿਆਦਾ ਗਾੜੀ ਜਿਹੀ ਚੰਗੀ ਨਹੀਂ ਲੱਗਦੀ। ਤੇ ਇੱਥੇ ਨਾ ਆਪਾਂ ਨੇ ਵਿੱਚ ਵਿੱਚ ਨੂੰ ਕੜਛੀ ਚਲਾਉਂਦੇ ਰਹਿਣਾ ਤੇ ਸੇਕ ਨਾ ਆਪਾਂ ਮੀਡੀਅਮ ਜਿਹਾ ਕਰ ਲਾਂਗੇ, ਕੋਈ ਕਾਹਲੀ ਨਹੀਂ ਹੈਗੀ ਆਪਾਂ ਨੂੰ। ਮੀਡੀਅਮ ਜਿਹੇ ਸੇਕ ਦੇ ਉੱਤੇ ਇਹਨੂੰ ਆਪਾਂ ਪਕਾ ਲਾਂਗੇ। ਜਦੋਂ ਇਹ ਰੇਜੇ ਪੈ ਜੂ, ਉਹ ਤੋਂ ਬਾਅਦ ਜਦੋਂ ਇਹ ਨਾ ਰੇਜੇ ਪੈ ਜੂਗਾ, ਉਹ ਤੋਂ ਬਾਅਦ ਆਪਾਂ ਸੇਕ ਘੱਟ ਕਰ ਦੇਣਾ। ਇਹਨੂੰ ਢੱਕਣਾ ਨਹੀਂ ਹੈਗਾ, ਕਿਉਂਕਿ ਨਾ ਜਦ ਢੱਕ ਦਿੰਦੇ ਆ ਦੁੱਧ ਬਾਹਰ ਆ ਜਾਂਦਾ, ਚਾਹੇ ਘੱਟ ਸੇਕ ਵੀ ਕੀਤਾ ਹੋਵੇ ਦੁੱਧ ਸਾਰਾ ਬਾਹਰ ਨਿਕਲ ਜਾਂਦਾ ਹੈ ਜੀ। ਤੇ ਨਾ ਹੁਣ ਇਹਨੂੰ ਆਪਾਂ ਨਾਲ ਦੀ ਨਾਲ ਕੜਛੀ ਵਿੱਚ ਵਿੱਚ ਨੂੰ ਚਲਾਉਂਦੇ ਰਹਾਂਗੇ ਤੇ ਤੁਹਾਨੂੰ ਫਿਰ ਆਪਾਂ ਮਿਲਦੇ ਹਾਂ। ਇੱਧਰ ਲਈਆਂ ਨੇ ਜੀ ਆਪਾਂ 2-3 ਹਰੀਆਂ ਇਲਾਇਚੀਆਂ, ਫਲੇਵਰ ਦੇ ਲਈ ਆਪਾਂ ਇਹ ਪਾਵਾਂਗੇ। ਜੇਕਰ ਤੁਹਾਡੇ ਕੋਲ ਇਲਾਇਚੀ ਪਾਊਡਰ ਹੈਗਾ ਥੋੜਾ ਜਿਹਾ, ਤੁਸੀਂ ਉਹ ਪਾ ਦਿਓ, ਆਪਣੇ ਕੋਲ ਹੈ ਨਹੀਂ ਸੀ, ਆਪਾਂ ਨਾ ਇਲਾਇਚੀਆਂ ਦੇ ਬੀਜ ਕੱਢ ਕੇ ਕੁੱਟ ਕੇ ਪਾ ਦੇਵਾਂਗੇ। ਦੇਖੋ, ਆਪਾਂ ਇਲਾਇਚੀ ਦੇ ਬੀਜਾਂ ਨੂੰ ਕੁੱਟ ਲਿਆ ਇਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਦੇਖੋ, ਇੱਥੇ ਨਾ ਆਪਾਂ ਦੁੱਧ ਫੁੱਲ ਫੈਟ ਲਿਆ ਸੀਗਾ, ਕੱਚਾ ਦੁੱਧ ਲਿਆ ਸੀਗਾ। ਜੇਕਰ ਤੁਸੀਂ ਉਬਲਿਆ ਹੋਇਆ ਦੁੱਧ ਲੈਣਾ ਹੈ ਤਾਂ ਤੁਸੀਂ ਮਲਾਈ ਵਿੱਚ ਹੀ ਪਾ ਲਿਓ, ਮਲਾਈ ਉਤਾਰ ਕੇ ਨਾ ਲਿਓ, ਫਿਰ ਨਾ ਖੀਰ ਜਿਹੜੀ ਵਧੀਆ ਨਹੀਂ ਬਣਦੀ ਹੈਗੀ। ਅਗਰ ਤੁਸੀਂ ਮਲਾਈ ਸਮੇਤ ਪਾਓਗੇ ਤਾਂ ਖੀਰ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਇੱਧਰ ਤੁਸੀਂ ਦੇਖ ਸਕਦੇ ਹੋ ਆਪਣੀ ਖੀਰ ਚੰਗੀ ਤਰ੍ਹਾਂ ਦੇ ਨਾਲ ਰਿੱਝ ਰਹੀ ਆ, ਰੇਜੇ ਪੈ ਚੁੱਕੀ ਹੈ ਜੀ। ਤੇ ਜਿੰਨੇ ਨੂੰ ਆਪਣੀ ਖੀਰ ਰਿੱਝਦੀ ਆ, ਓਨੇ ਨੂੰ ਆਪਾਂ ਖੀਰ ਦਾ ਸਵਾਦ ਹੋਰ ਵੀ ਵਧਾਉਣ ਦੇ ਲਈ ਇਹਦੇ ਵਿੱਚ ਪਾਉਣ ਵਾਸਤੇ 2 ਗਾਜਰਾਂ ਕੱਦੂਕਸ਼ ਕਰ ਲਵਾਂਗੇ ਜੀ। ਇੱਥੇ ਗਾਜਰਾਂ ਆਪਾਂ ਬਰੀਕ ਪਾਸਿਓਂ ਕੱਦੂਕਸ਼ ਕਰਨੀਆਂ ਹੈ, ਮੋਟੇ ਪਾਸੇ ਤੋਂ ਨਹੀਂ ਕਰਨੀਆਂ।
ਇੱਥੇ ਆਪਾਂ ਗਾਜਰਾਂ ਕੱਦੂਕਸ਼ ਕਰ ਲਈਆਂ ਏ। ਗਾਜਰਾਂ ਇੰਨੀਆਂ ਕੁ ਹੀ ਪਾਉਣੀਆਂ, ਜ਼ਿਆਦਾ ਮਾਤਰਾ ਵਿੱਚ ਨਹੀਂ ਪਾਉਣੀਆਂ। ਇੱਥੇ ਖੀਰ ਹਜੇ ਆਪਣੀ ਰਿੱਝ ਰਹੀ ਹੈ। ਜਦੋਂ ਨਾ ਖੀਰ ਅੱਧ ਰਿੱਝੀ ਜਿਹੀ ਹੋ ਜੂਗੀ, ਦੇਖੋ ਚਾਵਲ ਜਿਹੜੇ ਥੋੜ੍ਹੇ ਥੋੜ੍ਹੇ ਫੁੱਲਣ ਲੱਗ ਗਏ ਆ। ਜਦੋਂ ਨਾ ਥੋੜ੍ਹੀ ਜਿਹੀ ਹੋ 5 ਮਿੰਟ ਹੋਰ ਰਿਝਾਵਾਂਗੇ ਆਪਾਂ ਤੇ ਉਸ ਤੋਂ ਬਾਅਦ ਆਪਾਂ ਗਾਜਰਾਂ ਪਾਵਾਂਗੇ, ਹਜੇ ਹੀ ਨਹੀਂ ਪਾਉਣੀਆਂ ਗਾਜਰਾਂ ਦੇ ਵਿੱਚ। ਦੇਖੋ 5 ਮਿੰਟ ਹੋਰ ਰਿੱਝ ਗਈ ਹੈ ਜੀ ਖੀਰ ਤੇ ਇੱਥੇ ਆਪਾਂ ਚੈੱਕ ਕਰ ਲੈਂਦੇ ਆ। ਤੁਸੀਂ ਚਾਵਲ ਦੇਖ ਸਕਦੇ ਹੋ ਪਹਿਲਾਂ ਨਾਲੋਂ ਵੀ ਕਾਫੀ ਹੱਦ ਤੱਕ ਫੁੱਲ ਚੁੱਕੇ ਆ ਤੇ ਨਾ ਇਹ ਇਸ ਤਰ੍ਹਾਂ ਨਾ ਇਹ ਦੇਖੋ ਅੱਧ ਪੱਕ ਗਏ ਆ, ਮਤਲਬ ਅੱਧੇ ਕੱਚੇ ਜਿਹੇ ਆ, ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਚਾਵਲ। ਤੇ ਇਸ ਸਟੇਜ ਤੇ ਪਾ ਦਾਂਗੇ ਜੀ ਆਪਾਂ ਗਾਜਰਾਂ। ਗਾਜਰਾਂ ਪਾਏ ਤੇ ਉਹ ਬਾਅਦ ਖੀਰ ਦਾ ਜਿਹੜਾ ਸਵਾਦ ਆ ਬਹੁਤ ਹੀ ਵਧੀਆ ਹੁੰਦਾ ਏ ਤੇ ਗਾਜਰਾਂ ਦਾ ਤੁਹਾਨੂੰ ਪਤਾ ਹੀ ਆਪਣਾ ਹੀ ਫਲੇਵਰ ਬਹੁਤ ਵਧੀਆ ਹੁੰਦਾ ਏ ਜੀ। ਤੇ ਇਸ ਤਰ੍ਹਾਂ ਨਾ ਆਪਾਂ ਕੱਦੂਕਸ਼ ਕਰਕੇ ਗਾਜਰਾਂ ਦੇ ਵਿੱਚ ਪਾ ਦਿੱਤੀਆਂ ਨੇ। ਤੁਸੀਂ ਜੇ ਇਸ ਤਰੀਕੇ ਕਦੇ ਖੀਰ ਨਹੀਂ ਬਣਾਈ ਤਾਂ ਜ਼ਰੂਰ ਟਰਾਈ ਕਰਨਾ ਜੀ, ਬਹੁਤ ਵਧੀਆ ਖੀਰ ਬਣ ਕੇ ਤਿਆਰ ਹੁੰਦੀ ਹੈ। ਹੁਣ ਤੁਸੀਂ ਗਜਰੇਲਾ ਛੱਡੋ, ਇਸ ਤਰ੍ਹਾਂ ਦੀ ਖੀਰ ਬਣਾ ਕੇ ਤਿਆਰ ਕਰੋ ਆਪਣੇ ਘਰੇ। ਇੱਥੇ ਨਾ ਹੁਣ ਆਪਾਂ ਗਾਜਰਾਂ ਨੂੰ ਵੀ 5 ਮਿੰਟ ਹੋਰ ਪਕਾ ਲਈਏ ਤੇ ਗਾਜਰਾਂ ਮਤਲਬ ਹੁਣੇ ਪਾਈਆਂ, ਆਪਾਂ 5 ਮਿੰਟ ਇਹਨੂੰ ਪਕਾ ਲਈਏ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ। ਤੇ ਇਹਦੇ ਵਿੱਚ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ, ਜਿਵੇਂ ਬਦਾਮ, ਦਾਖਾਂ ਹਨਾ, ਨਾਰੀਅਲ ਬਰੀਕ ਬਰੀਕ ਕੱਟ ਕੇ, ਉਹ ਕਾਜੂ, ਉਹ ਤੁਹਾਡੀ ਆਪਣੀ ਚੁਆਇਸ ਹੈ ਜੀ। ਵੈਸੇ ਗਾਜਰਾਂ ਦਾ ਜਿਹੜਾ ਸਵਾਦ ਹੁੰਦਾ ਉਹ ਆਪਣਾ ਹੀ ਵਾਧੂ ਹੁੰਦਾ ਹੈ ਜੀ। ਜੇਕਰ ਤੁਹਾਡੇ ਕੋਲ ਹੈਗੇ ਆ ਘਰੇ ਤਾਂ ਤੁਸੀਂ ਜ਼ਰੂਰ ਪਾਇਓ। ਗਾਜਰਾਂ ਪਾਉਣ ਤੋਂ ਬਾਅਦ 5-6 ਮਿੰਟ ਆਪਾਂ ਖੀਰ ਨੂੰ ਹੋਰ ਪਕਾਇਆ ਹੈ ਜੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਗਾੜ੍ਹੀ ਵੀ ਹੋ ਗਈ ਹੈ ਤੇ ਨਾ ਇਹ ਰਲੀ ਨਹੀਂ ਹੈਗੀ ਹਜੇ। ਇਹਦੇ ਵਿੱਚ ਪਾਵਾਂਗੇ ਆਪਾਂ ਪੌਣੀ ਕੁ ਕੌਲੀ ਖੰਡ ਦੀ। ਇੰਨੀ ਕੁ ਖੰਡ ਇਹਦੇ ਵਿੱਚ ਬਹੁਤ ਹੋਊਗੀ ਜੀ, ਜ਼ਿਆਦਾ ਖੰਡ ਆਪਾਂ ਨਹੀਂ ਪਾਵਾਂਗੇ ਕਿਉਂਕਿ ਖੀਰ ਫੇਰ ਬਹੁਤ ਜ਼ਿਆਦਾ ਹੀ ਮਿੱਠੀ ਹੋਈ ਵੀ ਨਹੀਂ ਵਧੀਆ ਲੱਗਦੀ। ਇਹ ਹਿਸਾਬ ਦਾ ਮਿੱਠਾ ਹੈ ਜੀ ਇੰਨਾ ਕੁ। ਤੇ ਆਪਾਂ ਪੌਣੀ ਕੁ ਕੌਲੀ ਪਾ ਲਈ ਹੈ ਖੰਡ ਦੀ। ਤੇ ਖੰਡ ਪਾਉਣ ਤੋਂ ਬਾਅਦ ਵੀ ਥੋੜ੍ਹਾ ਥੋੜ੍ਹਾ ਪਤਲੀ ਹੋਊਗੀ, ਪਾਣੀ ਛੱਡੂਗੀ ਖੰਡ ਜਿਵੇਂ ਜਿਵੇਂ ਮੈਲਟ ਹੋਊਗੀ। ਤੇ ਮੀਡੀਅਮ ਜਿਹੇ ਸੇਕ ਦੇ ਉੱਤੇ ਇਹਨੂੰ ਆਪਾਂ ਪੱਕੀ ਜਾਣ ਦੇਵਾਂਗੇ ਤੇ ਇਹਨੂੰ ਆਪਾਂ ਗਾੜ੍ਹੀ ਹੋਣ ਤੱਕ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਤੇ ਇੱਕ ਗੱਲ ਹੋਰ, ਇੱਥੇ ਨਾ ਆਪਾਂ ਖੀਰ ਨੂੰ ਇੱਦਾਂ ਢੱਕ ਦਾਂਗੇ, ਅੱਧੀ ਕੁ ਢੱਕਾਂਗੇ। ਜੇ ਆਪਾਂ ਇਸ ਤਰ੍ਹਾਂ ਪੂਰੀ ਢੱਕਤੀ ਸਾਰੀ ਖੀਰ ਬਾਹਰ ਆ ਜੂਗੀ। ਇੱਦਾਂ ਆਪਾਂ ਅੱਧੀ ਕੁ ਢੱਕਣਾ ਹੈ ਤੇ ਵਿੱਚ ਨੂੰ ਨਾ ਆਪਾਂ ਕੜਛੀ ਇਹਦੇ ਵਿੱਚ ਚਲਾਉਂਦੇ ਰਵਾਂਗੇ ਜੀ। ਦੇਖੋ ਜੀ, ਇੱਥੇ ਆਪਣੀ ਖੀਰ ਬਣ ਕੇ ਹੋ ਚੁੱਕੀ ਹੈ ਤਿਆਰ, ਤੁਸੀਂ ਦੇਖ ਸਕਦੇ ਹੋ ਇਹ ਕੁਝ ਇਸ ਤਰੀਕੇ ਦੀ ਆ। ਇਹਨੇ ਨਾ ਠੰਡੀ ਹੋ ਕੇ ਹੋਰ ਜ਼ਿਆਦਾ ਗਾੜ੍ਹੀ ਹੋ ਜਾਣਾ ਜੀ। ਤੇ ਆਪਾਂ ਬਿਲਕੁਲ ਸਹੀ ਨਾਪ ਦੇ ਨਾਲ ਤੁਹਾਨੂੰ ਬਣਾਉਣੀ ਦੱਸੀ ਹੈ, ਤੁਸੀਂ ਦੇਖ ਸਕਦੇ ਹੋ ਜੀ ਬਣ ਕੇ ਖੀਰ ਆਪਣੀ ਬਿਲਕੁਲ ਤਿਆਰ ਆ। ਤੁਸੀਂ ਨਾ ਇੱਥੇ ਚਾਵਲ ਚੈੱਕ ਕਰ ਲੈਣੇ ਆ, ਚਾਵਲ ਜਦੋਂ ਚੰਗੀ ਤਰ੍ਹਾਂ ਪੱਕ ਗਏ ਸਮਝ ਲਿਓ ਆਪਣੀ ਖੀਰ ਜਿਹੜੀ ਹੈ ਬਣ ਗਈ ਹੈ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਖੋਪਾ। ਇਹ ਆਪਸ਼ਨਲ ਹੈ, ਜੇ ਹੈਗਾ ਇਹ ਪਾ ਲਿਓ, ਆਪਣੇ ਕੋਲ ਪਿਆ ਸੀਗਾ, ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਐਡ ਕਰ ਲਾਂਗੇ, ਵਧੀਆ ਲੱਗਦਾ ਇਹ ਵੀ ਖੀਰ ਵਿੱਚ ਪਾਇਆ ਹੋਇਆ। ਬਾਕੀ ਤੁਸੀਂ ਆਪਣੀ ਮਨਪਸੰਦ ਦੇ ਡਰਾਈ ਫਰੂਟ ਵਗੈਰਾ ਹੋਰ ਪਾ ਸਕਦੇ ਹੋ। ਇੱਥੇ ਨਾ ਆਪਾਂ ਹੁਣ ਗੈਸ ਕਰ ਦੇਵਾਂਗੇ ਜੀ ਬੰਦ ਤੇ ਇਹਨੂੰ ਆਪਾਂ ਢੱਕ ਦਾਂਗੇ। ਜਦੋਂ ਖਾਣੀ ਹੋਊਗੀ ਨਾ ਉਦੋਂ ਆਪਾਂ ਫਿਰ ਸਰਵ ਕਰ ਦਾਂਗੇ ਤੇ ਬਾਅਦ ਵਿੱਚ ਮੈਂ ਤੁਹਾਨੂੰ ਦਿਖਾਵਾਂਗੀ, ਇਹ ਗਾੜ੍ਹੀ ਹੋ ਜੂਗੀ ਨਾਲੇ।
ਦੇਖੋ ਜੀ, 15 ਕੁ ਮਿੰਟ ਹੋ ਗਏ ਇਹਨੂੰ ਪਏ ਹੋਏ ਇਦਾਂ ਹੀ, ਤੇ ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਗਾੜ੍ਹੀ ਹੋ ਚੁੱਕੀ ਹੈ ਤੇ ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਹੋ ਗਈ ਹੈ ਇਹ ਤਿਆਰ। ਤੇ ਇਹਨੂੰ ਹੁਣ ਆਪਾਂ ਇੱਕ ਡੋਂਗੇ 'ਚ ਕੱਢ ਲਾਂਗੇ। ਖੀਰ ਆਪਾਂ ਡੋਂਗੇ ਵਿੱਚ ਕੱਢ ਲਈ ਆ ਤੇ ਇਹਦੇ ਉੱਤੇ ਪਾ ਦਾਂਗੇ ਆਪਾਂ ਥੋੜੇ ਜਿਹੇ ਬਦਾਮ। ਥੋੜਾ ਜਿਹਾ ਇਹਨੂੰ ਆਪਾਂ ਸਜਾਉਣ ਦੇ ਲਈ ਪਾ ਲਾਂਗੇ, ਇਹ ਵੀ ਆਪਸ਼ਨਲ ਹੈ, ਅਗਰ ਹੈਗੇ ਪਾ ਲਿਓ, ਨਹੀਂ ਇਹਦੇ ਬਿਨਾਂ ਵੀ ਸਰ ਜਾਵੇਗਾ। ਤੁਸੀਂ ਦੇਖ ਸਕਦੇ ਹੋ ਖੀਰ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੁਹਾਨੂੰ ਇਹ ਖੀਰ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।